ਹੈਲੋ।
ਹੈਲੋ, ਹਾਂਜੀ ਮੰਮੀ, ਕੀ ਹਾਲ ਜੇ?
ਮੈਂ ਠੀਕ ਆ ਪੁੱਤ, ਤੂੰ ਸੁਣਾ, ਤੇਰਾ ਕੀ ਹਾਲ ਆ?
ਬਸ ਮੈਂ ਵੀ ਬਹੁਤ ਵਧੀਆ ਆ।
ਹੋਰ ਪੁੱਤ, ਖੁਸ਼ ਵਾਂ ਤੂੰ?
ਹਾਂਜੀ ਮੰਮੀ, ਮੈਂ ਬਹੁਤ ਖੁਸ਼ ਆ। ਤੁਸੀਂ ਇਦਾਂ ਕਿਉਂ ਸੋਚਦੇ ਪਏ ਹੋ?
ਮੈਨੂੰ ਪਤਾ ਵਾ ਵੀ 15,000 ਰੁਪਏ ਵਿੱਚ ਤੂੰ ਕਿੰਨੀ ਕੁ ਖੁਸ਼ ਹੋਵੇਂਗੀ ਆਪਣੇ ਘਰ।
ਮੈਂ ਮੰਨਦੀ ਆ ਕਿ ਤਨਖਾਹ ਉਹਨਾਂ ਦੀ ਭਾਵੇਂ ਘੱਟ ਆ, ਪਰ ਖੁਸ਼ ਉਹ ਮੈਨੂੰ ਬਹੁਤ ਰੱਖਦੇ ਆ। ਅਜੇ ਰਾਤੀ ਤੇ ਉਹ ਮੈਨੂੰ ਬਾਹਰੋਂ ਡਿਨਰ ਕਰਾ ਕੇ ਲਿਆਏ ਆ, ਤੇ ਤੁਸੀਂ ਐਵੇਂ ਟੈਨਸ਼ਨ ਨਾ ਲਿਆ ਕਰੋ।
ਚੱਲ ਠੀਕ ਆ ਪੁੱਤ, ਖੁਸ਼ ਰਹੋ ਆਪਣੇ ਘਰ।
ਚਲੋ ਠੀਕ ਆ, ਰੱਖਦੀ ਆ ਮੈਂ ਫੋਨ। ਆ ਗਏ ਹੋ ਤੁਸੀਂ? ਰੋਟੀ ਬਣ ਗਈ ਆ ਤੇ ਮੈਂ ਤੁਹਾਨੂੰ ਰੋਟੀ ਲਿਆ ਦਿੰਦੀ ਆ।
ਰੋਟੀ ਛੱਡ ਤੇ ਮੇਰੀ ਗੱਲ ਸੁਣ। ਮੈਨੂੰ ਬੜਾ ਚੰਗਾ ਲੱਗਾ, ਤੂੰ ਨਾ ਆਪਣੀ ਮੰਮੀ ਦੀ ਨਜ਼ਰਾਂ ਸਾਹਮਣੇ ਨਾ ਮੇਰੀ ਇੱਜ਼ਤ ਘੱਟ ਨਹੀਂ ਹੋਣ ਦਿੱਤੀ। ਮੈਨੂੰ ਪਤਾ ਆ, ਪੈਸੇ ਭਾਵੇਂ ਮੈਂ ਘੱਟ ਕਮਾਉਣਾ ਆ, ਪਰ ਮੈਂ ਤੇਰੇ ਨਾਲ ਇੱਕ ਵਾਅਦਾ ਕਰਦਾ ਆ, ਤੈਨੂੰ ਮੈਂ ਹਮੇਸ਼ਾ ਖੁਸ਼ ਰੱਖੂੰਗਾ।